ਹੋਈ ਹੋਈ ਹੈ ਕੋਟਨਾਵਰੇ ਕੁਛ ਨਹੀਂ ਮੈਂ ਇਹਨਾਂ ਦੇ ਬੱਚੇ ਨੂੰ ਸਕੂਲੋਂ ਲੈ ਕੇ ਆ ਰਹੀ ਆ ਤੇ ਮੈਂ ਇਹਨਾਂ ਨੂੰ ਫੋਨ ਕੀਤਾ ਵੈਸੇ ਹੀ ਇਹਦੇ ਇਹਨਾਂ ਦੀ ਵਾਈਫ ਥੋੜਾ ਠੀਕ ਨਹੀਂ ਜੌਬ ਕਰਦੀ ਹੈ ਤੇ ਮੈਂ ਕਿਹਾ ਕਹਿੰਦੇ ਆ ਆਪਰੇ ਲੈ ਕੇ ਚੱਲ ਨੂੰ ਲੈ ਆਓ ਜਦੋਂ ਮੈਂ ਫੋਨ ਕੀਤਾ ਤੇ ਮੈਨੂੰ ਕਹਿੰਦੇ ਫਟਾਫਟ ਐਮਰਜੈਂਸੀ 'ਚ ਪਹੁੰਚੋ ਮਮਾ ਮੈਂ ਕਿਹਾ ਕੀ ਹੋਇਆ ਕਹਿੰਦੇ ਬਸ ਤੁਸੀਂ ਪਹੁੰਚੋ ਮੈਂ ਠੀਕ ਨਹੀਂ ਹੈਗਾ ਅਸੀਂ ਘਬਰਾ ਕੇ ਫਟਾਫਟ ਆ ਗਏ ਇੱਥੇ ਆ ਕੇ ਪਤਾ ਲਗਾ ਕੇ ਮਾਰਿਆ ਆਇਆ ਹੈ ਕੋਈ ਹੋਸ਼ ਨਹੀਂ ਕਰ ਰਿਹਾ ਇੰਨੀ ਜ਼ਿਆਦਾ ਪੂਰੀ ਰੈੱਡਨੈਸ ਹੋਈ ਹੋਈ ਹੈ ਆਂਦੇ ਹੀ ਮੈਂ ਇੰਜੈਕਸ਼ਨ ਲਗਵਾਇਆ ਹੈ ਤੇ ਡਾਕਟਰ ਨੂੰ ਆਕੇ ਇਨਫੋਰਮ ਕੀਤਾ ਹੈਗਾ ਚੱਕਰ ਆ ਰਹੀ ਸਟੈਂਟ ਲਗਵਾਇਆ ਹੈ ਡਿਕਲੋ ਲਗਵਾਇਆ ਹੈ ਤੇ ਹੁਣ ਪਰਚਾ ਕਟਾਇਆ ਹੈਗਾ ਪਤਾ ਹੀ ਮੰਗ ਕੀ ਹੈਗੀ ਤੁਹਾਡੀ ਕੀ ਮੰਗ ਕੇ ਸੇਫ ਹੋਣਾ ਚਾਹੀਦਾ ਸਾਡਾ ਬੱਚਾ ਇਹ ਥੋੜੀ ਵੀ ਔਨ ਡਿਊਟੀ ਕੋਈ ਵੀ ਆਕੇ ਮਾਰ ਦੇ ਮੂੰਹ ਨਾਲ ਤੁਸੀਂ ਗੱਲ ਕਰੋ ਜਿਹੜੀ ਕਰਨੀ ਹੈਗੀ ਹੈ ਮਾਰਨ ਦਾ ਕੋਈ ਮਤਲਬ ਨਹੀਂ ਹੈਗਾ ਹਨਾ ਉਥੇ ਦੇ ਜਿਹੜੇ ਅਧਿਕਾਰੀ ਹੈਗੇ ਉਹਨਾਂ ਨੇ ਕੋਈ ਉਹਨਾਂ ਉਤੇ ਐਕਸ਼ਨ ਨਹੀਂ ਲਿਆ ਹੈਗਾ ਗੱਲ ਉਹ ਲੋ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ

ਭਈ ਉਹ ਬੁਲਾ ਰਿਹਾ ਜੀ ਬੁਲਾ ਰਿਹਾ ਤੇ ਜਿਹੜਾ ਲੜਕਾ ਆਇਆ ਪੁੱਛਿਆ ਕਿ ਕੀ ਕੰਮ ਹੈ ਜੀ ਕਿਉਂ ਬੁਲਾ ਰਿਹਾ ਮੈਨੂੰ ਉਹਨੇ ਕਿਹਾ ਕਿ ਮੈਨੂੰ ਨਹੀਂ ਪਤਾ ਭਈਆ ਕਿਉਂ ਬੁਲਾ ਰਿਹਾ ਮੈਂ ਕਿਹਾ ਦੇਖ ਮੈਂ ਤਾਂ ਨਹੀਂ ਆ ਸਕਦਾ ਮੈਂ ਕੰਮ 'ਚ ਲੱਗਿਆ ਦਾ ਹੋਰ ਹੈ ਮੇਰ ਸਾਹਿਬ ਦਾ ਹਾਊਸ ਏਜੰਡਾ ਫਾਈਨਲ ਕਰਨਾ ਸੀ ਮੀਟਿੰਗ ਵੀ ਕਰਨੀ ਹੈ ਏਜੰਡਾ ਦਾ ਕੰਮ ਮੈਂ ਦੇਖਦਾ ਪੈ ਗਿਆ ਸਰ ਟਾਈਪ ਕਰਨਾ ਡਰਾਫਟ ਕਰਨਾ ਇਹਨਾਂ ਚੀਜ਼ ਨੂੰ ਉਹਨਾਂ ਦਾ ਫੋਨ ਵੀ ਆਇਆ ਫੋਨ ਦੀ ਵੀ ਰਿਕਾਰਡਿੰਗ ਮੇਰੇ ਕੋਲ ਹੈਗੀ ਆ ਉਹ ਚੁਣਾਨੇ ਪਹਿਲੇ ਬੜੇ ਪਿਆਰ ਨਾਲ ਪੁਨੀਸ਼ ਜੀ ਤੁਸੀਂ ਆਏ ਨਹੀਂ ਮੈਂ ਬੁਲਾਇਆ ਮੈਂ ਕਿਹਾ ਸਰ ਤੁਸੀਂ ਫਿਲਸਫੇ ਮੰਨ ਦੱਸ ਦੋ ਕੀ ਕੰਮ ਹੈ ਜ਼ਰੂਰੀ ਕੋਈ ਕੰਮ ਹੈ ਦੱਸ ਦੋ ਸਰ ਕਿੰਨਾ ਮੈਂ ਨਹੀਂ ਆਣਾ ਕਿ ਮੈਂ ਆਪਣਾ ਕੰਮ ਤੇ ਕਰਾਂ ਇਨੇ ਚ ਨੂੰ ਖੁਦ ਆਕੇ ਖੁਦ ਆਕੇ ਵੀ ਪਹਿਲੇ ਪੁਨੀਸ਼ ਜੀ ਤੁਸੀਂ ਆਏ ਨਹੀਂ ਮੈਂ ਕਿਹਾ ਸਰ ਕੀ ਕੰਮ ਸੀ ਦੱਸੋ ਫਿਰ ਤੁਹਾਡੀ ਬੋਲ ਬੁਲਾਰਾ ਸ਼ੁਰੂ ਹੋ ਗਿਆ ਜੀ ਤੋ ਤੂ ਤੇ ਆ ਗਏ ਤੈਨੂੰ ਮੈਂ ਕਿਹਾ ਪਤਾ ਨਹੀਂ ਮੈਂ ਬੁਲਾ ਰਿਹਾ ਸੀ ਤੂੰ ਕਿਉਂ ਨਹੀਂ ਆਇਆ ਤੇ ਜੋ ਉਹਨਾਂ ਨੂੰ ਮੈਂ ਕਿਹਾ ਕਿ ਵੀ ਸਰ ਤੂੰ ਤੂੰ ਨਾ ਬੋਲੋ ਤੀ ਜੀ ਨਾਲ ਗੱਲ ਕਰ ਰਿਹਾ ਮੈਂ ਵੀ ਜੀ ਨਾਲ ਗੱਲ ਕਰ ਰਿਹਾ ਜੀ ਨਾਲ ਗੱਲ ਕਰ ਦੇਖੀ ਹੁੰਦਾ ਇਨੇ ਚਨੇ ਉਹਨਾਂ ਨੇ ਨਾ ਮੇਰੇ ਸਲੈਪਿੰਗ ਕਰਨੇ ਸ਼ੁਰੂ ਕਰ ਦਿੱਤੇ ਮਾਰਨ ਸ਼ੁਰੂ ਕਰਤਾ ਮੈਨੂੰ ਉਸ ਤੋਂ ਬਾਅਦ ਫਿਰ ਮੈਂ ਇਨੇ ਹੀ ਕਹਿਣਾ ਚਾਹਾਂਗਾ ਕਿ ਆਫਿਸ 'ਚ ਬੈਠਾ ਕਮਨਟ ਏਮਪਲੋਈ ਆ ਇਹਦਾ ਗੁੰਡਗਰਦੀ ਨੇ ਅੱਛੀ ਹੈ ਮੇਰੇ ਵੀ ਅੱਥਾ ਅਗਰ ਮੈਂ ਵੀ ਐਸਾ ਕੁਝ ਕਰਨਾ ਫਿਰ ਮੇਰੇ ਚੁਣਾ 'ਚ ਕੀ ਫਰਕ ਰਹਿ ਜਾਂਦਾ ਕੀ ਮੰਗੀ ਹੈਗੀ ਤੁਸੀਂ ਮੇਰੀ ਮੰਗ ਹੈ ਦੇਖੋ ਮੈਨੂੰ ਉਹਨਾਂ ਨੇ ਥ੍ਰੈਟ ਵੀ ਕੀਤਾ ਜਾਨਮਾਲ ਦਾ ਵੀ ਬੋਲਿਆ ਮੇਰੀ ਮਾਨ ਮਾਨਹਾਨੀ ਵੀ ਹੋਈ ਹੈ ਮੈਂ ਆਫਿਸ 'ਚ ਮੈਂ ਕੰਮ ਕਰਨਾ 6 ਸਾਲ ਹੋ ਗਏ ਮਿਹਨਤ ਮਜ਼ਦੂਰ ਕਰ ਰਿਹਾ ਆਫਿਸ ਦੇ ਸਾਰੇ EMPLOYEES ਜੋ ਹੈ ਇਸ ਚੀਜ਼ ਤੋਂ ਯਾਨੀ ਕਿ ਨਾਰਾਜ਼ ਹੈ ਕਿ ਤਾਂ ਕਿਉਂ ਐਦਾਂ ਹੋਣਾ ਨਹੀਂ ਚਾਹੀਦਾ ਆਫਿਸ 'ਚ ਇੱਕ ਡੈਕੋਰਮ ਬਣਿਆ ਹੈ ਤੁਸੀਂ ਆਪਸ 'ਚ ਰਹਿੰਦੇ ਹੋ ਪਰ ਐਦਾਂ ਚੀਜ਼ ਮੈਂ ਥਿੰਕ ਫਸਟ ਟਾਈਮ ਹੀ ਹੋਇਆ ਐਦਾਂ ਕੁਝ ਕਦੀ ਹੋਇਆ ਨਹੀਂ ਕਿੰਨੇ ਲੋਕ ਮੌਜੂਦ ਸੀਗੇ ਮੌਕੇ ਤੇ ਮੇਰਾ ਜੋ ਰੂਮ ਦਾ ਸਟਾਫ ਹੈ ਉਹ ਸੀ ਜਦੋਂ ਐ ਸਲੇਪਿੰਗ ਸ਼ੁਰੂ ਹੋਈ ਹੈ ਨਾਲੇ ਯੂਨੀਅਨ ਦੇ ਆਪਣੇ ਨਾਲੇ ਬੰਦੇ ਆ ਗਏ ਐ ਇੰਟਰਵੈਂਟਰ ਤੇ ਇਹ ਹੁਣ ਐ ਮੈਨੀਪੂਲੇਟ ਕਰ ਰਹੇ ਸੀਜ਼ ਨੂੰ ਕਿ ਭਈ ਜੋ ਹੈ ਮੈਂ ਗਾਲ ਕੱਢੀ ਹੈ ਤਾਂ ਉਹਨਾਂ ਨੇ ਮੈਨੂੰ ਸਲੇਪਿੰਗ ਵਗੈਰਾ ਕੀਤਾ ਜਦਕਿ ਮੈਂ ਬਿਨ ਮੂਚ ਨਾ ਗਾਲ ਹੈ ਨਾ ਮੈਂ ਗਾਲ ਕੱਢਣਾ ਔਰ ਇਹਦਾ ਐਵੀਡੈਂਸ ਸਾਰਾ ਆਫਿਸ ਹੈ ਮੈਡੀਕਲ ਕਰਵਾ ਲਿਆ ਬੰਦੇ ਵਿੱਚ ਵੀ ਦਿਕਟ ਕਰਨ ਦੇ ਪੀ ਆ ਮੈਨੂੰ ਜਦੋਂ ਮੈਂ ਆਇਆ ਇੱਥੇ ਮੈਂ ਜਨ ਕਮਿਸ਼ਨਰ ਸਾਹਿਬ ਨੂੰ ਇਹ ਦੱਸਿਆ ਸੀ ਗਰੂਮ ਚ ਜਾ ਕੇ ਕਿ ਮੇਰਾ ਦਰਦ ਹੋਇਆ ਮੇਰੇ ਨਾਲ ਐਂਡ ਮੈਟਰ ਥੋੜਾ ਸੌਟ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਐਂਡ ਉਹਦੇ ਮੈਂ ਅਨਕੰਫਰਟੇਬਲ ਹੋ ਗਿਆ ਸੀ ਬਹੁਤ ਜ਼ਿਆਦਾ ਮੈਨੂੰ ਠੀਕ ਨਹੀਂ ਲੱਗ ਰਹੀ ਤੇ ਮੈਂ ਇਮੀਡੀਏਟਲੀ ਆ ਗਿਆ ਸੀ ਹਸਪੀਟਲ ਤੇ ਮੈਡੀਕਲ ਕਰਵਾ ਲਿਆ ਸੀ ਮੈਂ ਮੈਡੀਕਲ ਕਰਵਾ ਲਿਆ ਮੈਨੂੰ ਇਹ ਕਿ ਉਹ ਥੋੜਾ ਕੌਨਸ਼ੀਅਸਨੈਸ ਨਹੀਂ ਹੋ ਰਹੀ ਹੈ ਫੇਡ ਹੋ ਰਿਹਾ ਮੈਂ ਥੋੜਾ por el menú, yo era pena, era pura espasa pena.